ਕਿਵੇਂ ਮਿੱਤਰੋ, ਅੱਜ ਚੱਲੇ Amritsar ਤੇ ਸਾਡੇ ਬਾਈ ਨਾਲ ਚੱਲੇ ਆ। ਆ ਦੇਖੋ ਆ ਗਿਆ ਬਾਈ।
ਕਿਵੇਂ ਮਿੱਤਰੋ?
ਅੱਜ ਮੈਂ ਨਹਾਤਾ ਨਹੀਂ, ਦੱਸਿਆ ਨਾ ਕਿਸੇ ਨੂੰ। ਆ ਬਾਈ ਨੇ ਲੱਗਦਾ ਨਹਾਇਆ ਹੋਇਆ। ਚਲੋ ਫਿਰ ਚੱਲਦੇ ਆ ਫਿਰ ਯਾਰ, ਉੱਥੇ ਜਾ ਕੇ ਦਿਖਾਉਂਦੇ ਆ।
ਇੱਥੇ ਸ਼ਕਲ ਬੜੀ ਮੇਰੀ
ਲੋ ਮਿੱਤਰੋ, ਆ ਆ ਦੇਖੋ ਬਾਈ ਨੇ ਕੱਟ ਲਿਆ ਸਾਧਨ, ਚੱਲੇ ਸਟੇਸ਼ਨ ਨੂੰ। ਕਿਹੜਾ ਸਟੇਸ਼ਨ ਜਾਣਾ ਆਪਾਂ? ਉਤਰੀ ਭੈਣ ਨੂੰ
ਆਪਾਂ ਜਾਣਾ ਬੁੱਗੇ ਜਲੰਧਰ ਸਿਟੀ।
ਜਲੰਧਰ ਸਿਟੀ ਚੱਲੇ ਆ। ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਨਹੀਂ ਵੀ ਜਾਣਦੇ ਫੇਰ ਕੀ ਹੋਗਾ, ਤੁਸੀਂ ਕਿਹੜਾ ਜਾਣਾ, ਅਸੀਂ ਚੱਲੇ ਆ
ਸਾਨੂੰ ਪਤਾ ਯਾਰ, ਛੋਟੇ ਮੋਟੇ ਮਹੱਲੇ ਥੋੜੀ ਰਹੀਦਾ, ਟੋਰਾਂਟੋ ਮਹੱਲਾ ਸਾਡਾ ਤੇ ਸ਼ਹਿਰਾਂ 'ਚ ਘੁੰਮਣਾ ਫਿਰਨਾ
ਟੋਰਾਂਟੋ ਮੱਲਾ। ਹਾਂ,
ਮਾੜੀ ਮੋਟੀ ਗੱਲ ਥੋੜੀ ਆ। ਇਹ ਤਾਂ ਕੁਝ ਫੜਨਾ ਤਾਂ ਨਹੀਂ, ਐਨਕਾਂ ਉਣਕਾਂ ਤੇ
ਨਹੀਂ ਨਹੀਂ, ਐਨਕਾਂ ਕੀ ਕਰਨੀਆਂ ਉੱਥੇ, ਆਪਾਂ ਬਿਨਾਂ ਐਨਕਾਂ ਤੋਂ ਚੰਗੇ ਆ।
ਸਹੀ ਗੱਲ।
ਬਾਬਾ ਭਲੀ ਕਰੇ ਸਵੇਰੇ ਸਵੇਰੇ।
ਆਪਾਂ ਬੁੱਗੇ ਜਾਣਾ ਤੁਰ ਕੇ ਵੈਸੇ ਉੱਥੋਂ ਸਟੇਸ਼ਨ ਤੋਂ,
ਕਿੱਥੇ? ਉਹ ਸਟੇਸ਼ਨ ਤੋਂ ਤਾਂ ਲੱਗ ਹੀ ਆ, ਉਹ ਕੋਈ ਚੱਕਰ ਨਹੀਂ।
Amritsar ਵਾਲੇ ਸਟੇਸ਼ਨ ਤੋਂ। ਇਹ ਹੁਣ ਯਾਰ ਕੀ ਹੋ ਗਿਆ
ਮਿੱਤਰੋ, ਫਿਰ ਆਪਾਂ ਸਾਧਨ ਆਪਣਾ ਲਾਤਾ ਪਾਰਕਿੰਗ 'ਚ, ਬਾਈ ਨੇ ਲਾਇਆ, ਦੇਖੋ ਕਿੰਨਾ ਵਧੀਆ ਲਾਇਆ। ਜੇ ਪਾਰਕਿੰਗ ਦਾ ਕੰਮ ਕਰਾਉਣਾ ਤਾਂ ਬਾਈ ਤੇ ਕਰਾ ਸਕਦੇ ਹੋ, ਵਧੀਆ ਕਰਦਾ ਬਾਈ।
ਬਾਈ? ਫੇਰ ਨਾ ਕਿ ਚੋਰੀ ਚੋਰੀ ਵਾਲਾ ਕੰਮ ਹੋ ਗਿਆ।
ਆ ਤੇਲ ਵੀ ਕੱਟ ਲੈਂਦਾ ਹੁੰਦਾ ਕਈ ਵਾਰ ਇਹ। ਚਲੋ ਠੀਕ ਆ, ਹੁਣ ਚੱਲਦੇ ਆ ਸਟੇਸ਼ਨ ਤੇ ਅਸੀਂ।
ਮੈਂ ਕਰਾਂ ਸਟਾਰਟ?
ਚਲੋ ਫਿਰ ਤੁਸੀਂ ਕਰ ਲਓ ਹੁਣ ਸਟਾਰਟ। ਨਹੀਂ ਨਹੀਂ ਮਿੱਤਰੋ, ਟ੍ਰੇਨ ਮਿਲ ਗਈ ਸਾਨੂੰ, ਟ੍ਰੇਨ ਵੀ ਚੱਲ ਪਈ। ਕਿੱਥੋਂ ਦਿਖਾਈਏ?
ਆ ਦੇਖੋ, ਇਹਨੂੰ ਕੀ ਕਰਨਾ ਖੋਲ ਕੇ?
ਸ਼ੀਸ਼ੇ ਵਾਲਾ ਖਾਣਾ ਮਿਲ ਗਿਆ, ਦੇਖੋ। ਦੱਸੋ ਫਿਰ ਸੋਹਣੇ ਲੱਗ ਰਹੇ ਕਿ ਨਹੀਂ? ਸੋਹਣੇ ਲੱਗ ਰਹੇ ਆ।
ਯਾ ਬੇਬੇ।
ਬਾਹਰ ਦਾ ਸੀਨ ਚੈੱਕ ਕਰੋ, ਠੰਡ ਤਾਂ ਹੈ ਵੈਸੇ। ਫਾਈਨਲੀ ਗਾਇਸ ਅਸੀਂ ਆ ਗਏ Amritsar ਦੇ ਸਟੇਸ਼ਨ ਤੇ, ਪਹੁੰਚ ਗਏ ਹੁਣ, ਬਸ ਚੱਲੇ ਮੱਥਾ ਮੁੱਥਾ ਟੇਕਣ Golden Temple. ਫਾਈਨਲੀ ਮਿੱਤਰੋ ਆਪਾਂ ਆ ਗਏ ਆ Golden Temple, ਦੇਖੋ ਪਿੱਛੇ ਹੈਗਾ, ਤੇ ਅਸੀਂ ਮੱਥਾ ਮੁੱਥਾ ਟੇਕ ਲਿਆ ਹੁਣ। ਫਾਈਨਲੀ ਮਿੱਤਰੋ ਅਸੀਂ ਮੱਥਾ ਮੁੱਥਾ ਤਾਂ ਟੇਕ ਲਿਆ, ਹੁਣ ਅਸੀਂ ਬਾਹਰ ਬੂਰ ਵੀ ਆ ਗਏ ਆ ਤੇ ਚੱਲੇ ਆ ਹੁਣ ਘਰ ਨੂੰ। ਆ ਦੇਖ ਲਓ ਪਿੱਛੇ ਅਸੀਂ ਆ ਗਏ ਆ ਬਾਹਰ। ਮੇਰੇ ਨਾਲ ਦਾ ਪਤਾ ਨਹੀਂ ਕਿੱਥੇ ਗਿਆ, ਲੱਭਦਾ ਕਿੱਥੇ ਹੋਣਾ, ਇੱਧਰ ਹੀ ਕਿੱਧਰ ਹੋਣਾ। ਹੋ ਰਿਹਾ, ਮਿਲ ਗਿਆ ਜੀ। ਚੱਕੋ ਮਿੱਤਰੋ, ਆ ਗਏ ਘਰੇ। ਯਾਰ ਟ੍ਰੇਨ 'ਚ ਬੋਰ ਆ ਸੀ ਤੇ ਇਸ ਲਈ ਤੇ ਫੋਨ ਚਾਰਜ ਵੀ ਨਹੀਂ ਸੀ ਤੇ ਘਰੇ ਆਣਾ ਸੀ, ਤਾਂ ਇਸ ਲਈ ਫੋਨ ਬੰਦ ਕਰਤਾ ਤੇ ਰਸਤੇ 'ਚ ਬਲੌਗ ਨਹੀਂ ਬਣਾ ਪਾਏ, ਤੇ ਇਸ ਲਈ ਚਲੋ ਚੰਗਾ ਫਿਰ ਯਾਰ, ਨੈਕਸਟ ਬਲੌਗ 'ਚ ਮਿਲਦੇ ਆ।